ਜੀ welcome, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਤੁਹਾਡਾ ਸਾਡੇ ਚੈਨਲ Official Mangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguruji ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਹੈਗਾ ਜੀ ਸੰਡੇ, ਤੇ ਸੰਡੇ ਵਾਲੇ ਦਿਨ ਜਿਵੇਂ ਤੁਹਾਨੂੰ ਸਭ ਨੂੰ ਪਤਾ ਆਪਾਂ ChopehraSahib ਕੱਟਦੇ ਹੁੰਦੇ ਆ ਘਰ ਦੇ ਵਿੱਚ, ਤੇ ਆਪਾਂ ChopehraSahib ਕੱਟ ਚੁੱਕੇ ਆ ਤੇ ਬਹੁਤ ਹੀ ਵਧੀਆ ChopehraSahib ਕੱਟਿਆ ਗਿਆ ਜੀ ਤੇ ਬਹੁਤ ਹੀ ਆਨੰਦ ਆਇਆ ਜੀ ਬਾਣੀ ਪੜ੍ਹ ਕੇ। ਤੇ ਜਿਵੇਂ ਤੁਹਾਨੂੰ ਪਤਾ ਜੀ, ਮੈਂ ਬਹੁਤ ਸਾਰੀਆਂ ਤੁਹਾਡੇ ਨਾਲ ਵੀਡੀਓ ChopehraSahib ਨਾਲ ਰਿਲੇਟਡ ਸ਼ੇਅਰ ਕਰੀਆਂ ਨੇ ਕਿ ਪਾਠ ਕਿਵੇਂ ਕਰਨਾ ਹੈ, ਦੇਗ ਕਿਵੇਂ ਬਣਾਉਣੀ ਆ, ਹਨਾ। ਤੇ ਅੱਜ ਜੀ ਮੈਂ ਤੁਹਾਡੇ ਲਈ ਜਿਹੜਾ ਟੌਪਿਕ ਲੈ ਕੇ ਆਈ ਹਾਂ, ਜਿਹੜਾ ਕਿ ਮੈਨੂੰ ਲੱਗਿਆ ਇਹ ਵੀ ਬਹੁਤ ਜ਼ਰੂਰੀ ਟੌਪਿਕ ਆ, ਜਿਹੜਾ ਮੈਂ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰਾਂ। ਤੇ ਅੱਧਿਆਂ ਨੂੰ ਜੀ ਪਤਾ ਵੀ ਹੋਊਗਾ, ਨੌਲੇਜ ਹੋਊਗੀ, ਤੇ ਚਲੋ ਕਈਆਂ ਨੂੰ ਨਹੀਂ ਵੀ ਨੌਲੇਜ ਹੋਊਗੀ। ਤੇ ਆਪਾਂ ਚਲੋ ChopehraSahib ਨਾਲ ਰਿਲੇਟਡ ਜਿਹੜੀ ਇਹ ਵੀਡੀਓ ਤਾਂ ਹੀ ਆਪਾਂ ਬਣਾ ਰਹੇ ਹਾਂ ਕਿ ਭੋਗ ਕਿਵੇਂ ਲਗਾਉਣਾ। ਪਹਿਲਾਂ ਆਪਾਂ ਵੀਡੀਓ ਬਣਾਈ ਸੀ ਕਿ ਭੋਗ ਬਣਾਉਣਾ ਕਿਵੇਂ ਆ ਤੇ ਕੀ ਰੂਲ ਰੈਗੂਲੇਸ਼ਨਸ ਫੋਲੋ ਕਰਨੇ ਨੇ, ਤੇ ਅੱਜ ਜੀ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਉਹ ਹੈਗੀ ਆ ਜੀ ਕਿ ਭੋਗ ਲਗਾਉਣਾ ਕਿਵੇਂ ਆ ਦੇਗ ਦਾ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਜੀ ਜਿਵੇਂ ਤੁਹਾਨੂੰ ਸਭ ਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਇੱਕ ਵਾਰੀ ਮੈਂ ਫਿਰ ਰਿਪੀਟ ਕਰ ਦਿੰਨੀ ਆ ਕਿ ਜਦੋਂ ਤੁਸੀਂ ਦੇਗ ਬਣਾਉਣੀ ਆ, 12 ਵਜੇ ਆਪਾਂ ਜਿਵੇਂ ਪਾਠ ਸਟਾਰਟ ਕਰਦੇ ਆ ਤੇ ਉਸ ਤੋਂ 5-10 ਮਿੰਟ ਪਹਿਲਾਂ ਆਪਾਂ ਦੇਗ ਬਣਾਉਣੀ ਆ ਜੀ। ਤੇ ਦੇਗ ਬਣਾਉਣ ਦੇ ਟਾਈਮ ਤੁਸੀਂ ਆਪਣੀ ਜਿਹੜੇ ਹੇਅਰ ਆ ਪੂਰੇ ਟਾਈ ਕਰ ਲੈਣੇ ਆ ਤੇ ਆਪਣੇ ਦੁਪੱਟਾ ਪ੍ਰੋਪਰ ਇਸ ਤਰੀਕੇ ਨਾਲ ਲੈਣਾ ਵਾ ਤਾਂ ਕਿ ਕੋਈ ਵੀ ਕੋਈ ਬਾਲ ਵਗੈਰਾ ਦੇਗ ਦੇ ਵਿੱਚ ਨਾ ਜਾਵੇ। ਸੈਕੰਡ, ਤੁਸੀਂ ਜਦੋਂ ਦੇਗ ਬਣਾਉਣੀ ਆ ਜੀ, ਓਨਾ ਟਾਈਮ ਤੁਸੀਂ ਮੂਲ ਮੰਤਰ ਦਾ ਪਾਠ ਕਰਨਾ ਜਾਂ ਤੁਸੀਂ ਜਪਜੀ ਸਾਹਿਬ, ਜੇ ਤੁਹਾਨੂੰ ਕੰਠ ਵਾ, ਤੁਸੀਂ ਜਪਜੀ ਸਾਹਿਬ ਦਾ ਪਾਠ ਤੁਸੀਂ ਕਰ ਸਕਦੇ ਹੋ। ਤੇ ਉਸ ਤੋਂ ਉਪਰੰਤ ਜੀ ਫਿਰ ਜਿੱਥੇ ਤੁਸੀਂ ਦੇਗ ਲੈ ਕੇ ਜਾਣੀ ਆ, ਉੱਥੇ ਆਪਣਾ ਜਲ ਦਾ ਛਿੱਟਾ ਦੇ ਕੇ ਤੁਸੀਂ ਪ੍ਰੋਪਰ ਬਹੁਤ ਹੀ ਤੁਸੀਂ ਰਿਸਪੈਕਟ ਦੇ ਨਾਲ ਆਪਾਂ ਦੇਗ ਉੱਥੇ ਸਥਾਨ ਤੇ ਲੈ ਕੇ ਜਾਣੀ ਆ ਜਿੱਥੇ ਆਪਾਂ ਪਾਠ ਕਰਨਾ ਜੀ ਬੈਠ ਕੇ। ਤੇ ਹੁਣ ਭੋਗ ਕਿਵੇਂ ਲਗਾਉਣਾ ਜੀ, ਤੇ ਜਿਵੇਂ ਤੁਹਾਨੂੰ ਸਭ ਨੂੰ ਪਤਾ ਪਾਠ ਕਿਹੜੇ ਕਿਹੜੇ ਕਰਨੇ ਨੇ। ਬਾਕੀ ਜੇ ਕਿਸੇ ਨੂੰ ਡਾਊਟ ਆ, ਜਿਹੜੇ ਅੱਜ ਫਸਟ ਟਾਈਮ ChopehraSahib ਨਾਲ ਰਿਲੇਟਡ ਵੀਡੀਓ ਦੇਖ ਰਹੇ ਨੇ, ਤੇ ਮੈਂ ਇਹਨਾਂ ਨਾਲ ਰਿਲੇਟਡ ਵੀਡੀਓਜ਼ ਬਣਾਈਆਂ ਹੋਈਆਂ ਨੇ ਕਿ ਕਿਹੜਾ ChopehraSahib ਘਰ ਦੇ ਵਿੱਚ ਕਿਵੇਂ ਕੱਟਣਾ ਹੈ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਤੇ ਆਪਣੀ ਪਪੂਲਰ ਵੀਡੀਓਜ਼ ਦੇ ਵਿੱਚ ਫਸਟ ਉੱਪਰ ਮੈਂਸ਼ਨ ਆ ਜੀ, ਉੱਪਰ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਵੀਡੀਓ ਮਿਲ ਜੂਗੀ ਜੀ। ਤੇ ਬਾਕੀ ਜੀ ਭੋਗ ਕਿਵੇਂ ਲਗਾਉਣਾ ਆ ਉਹ ਹੁਣ ਆਪਾਂ ਤੁਹਾਨੂੰ ਸ਼ੇਅਰ ਕਰਦੇ ਹਾਂ ਜੀ ਤੁਹਾਡੇ ਨਾਲ। ਜਦੋਂ ਆਨੰਦ ਸਾਹਿਬ ਜੀ ਦਾ ਪਾਠ ਕਰਨਾ ਜੀ, ਉਸ ਤੋਂ ਉਪਰੰਤ ਜਦੋਂ ਆਪਾਂ ਅਰਦਾਸ ਸੁਣਨੀ ਆ, ਮੈਂ ਤਾਂ ਹਮੇਸ਼ਾ ਮੋਬਾਈਲ ਤੇ ਲਗਾ ਕੇ ਤੇ ਲਾਈਵ ਨਾਲ ਦੀ ਨਾਲ ਆਪਾਂ ChopehraSahib ਕੱਟ ਲੈਂਦੇ ਆ। ਬਾਕੀ ਜਿਹੜੇ ਘਰ ਵੀ ਕਰਦੇ ਨੇ ਉਹਨਾਂ ਲਈ ਵੀ ਸੇਮ ਆ, ਜਿਹੜੇ ਨਾਲ ਉਹਨਾਂ ਤੇ ਉੱਥੇ ਕੱਟਦੇ ਨੇ ਦੇਖ ਕੇ, ਹਨਾ, ਟੀਵੀ ਤੇ ਲਗਾ ਕੇ ਜਾਂ ਫਿਰ ਤੁਸੀਂ ਮੋਬਾਈਲ ਤੇ ਲਾ ਕੇ ChopehraSahib ਕੱਟ ਰਹੇ ਹੋ, ਉਹਨਾਂ ਲਈ ਵੀ ਸੇਮ ਇਹੀ ਰੂਲ ਰੈਗੂਲੇਸ਼ਨਸ ਨੇ ਜਿਹੜੇ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ।
ਜਦੋਂ ਜੀ ਅਰਦਾਸ ਹੋ ਜਾਣੀ ਆ, ਉਸ ਤੋਂ ਉਪਰੰਤ ਤੁਸੀਂ ਸ੍ਰੀ ਸਾਹਿਬ ਲੈ ਲੈਣਾ ਆ। ਜਿਨ੍ਹਾਂ ਨੇ ਤਾਂ ਅੰਮ੍ਰਿਤ ਛਕਿਆ ਉਹਨਾਂ ਕੋਲ ਅਵੇਲੇਬਲ ਹੁੰਦਾ ਆ ਜੀ, ਜਿਨ੍ਹਾਂ ਕੋਲ ਨਹੀਂ ਹੈਗਾ ਤੁਸੀਂ ਕਿਸੇ ਵੀ ਗੁਰਦੁਆਰੇ ਜਾ ਕੇ ਜੀ ਉੱਥੇ ਤੁਹਾਨੂੰ ਮਿਲ ਜੂਗਾ। ਤੇ ਮੈਂ ਵੀ ਅੱਧੀ ਗੁਰਦੁਆਰੇ ਤੋਂ ਹੀ ਲੈ ਕੇ ਆਈ ਸੀਗੀ ਜੀ। ਤੇ ਤੁਸੀਂ ਜੀ ਜਦੋਂ ਪਾਠ ਕਰਨਾ ਆ ਤੁਸੀਂ ਆਪਣੇ ਕੋਲ ਰੱਖ ਲੈਣਾ ਸ੍ਰੀ ਸਾਹਿਬ, ਤੇ ਜਦੋਂ ਤੁਸੀਂ ਪਾਠ ਕਰਕੇ ਅਰਦਾਸ ਕਰ ਦੇਣੀ ਆ ਤੇ ਸ੍ਰੀ ਸਾਹਿਬ ਲੈ ਕੇ ਦੇਗ ਦੇ ਵਿਚਾਲੇ ਆਪਾਂ ਕੱਟ ਲਗਾ ਦੇਣਾ ਆ ਤੇ ਉਹਦੇ ਨਾਲ ਜੀ ਭੋਗ ਲੱਗਦਾ ਵਾ। ਤੇ ਜਦੋਂ ਤੁਸੀਂ ਭੋਗ ਲਗਾ ਦੇਣਾ ਆ ਤੇ ਉਸ ਤੋਂ ਬਾਅਦ ਤੁਸੀਂ ਇੱਕ ਖਾਲੀ ਪਲੇਟ ਵਗੈਰਾ ਕੋਈ ਕੌਲੀ ਵਗੈਰਾ ਕੋਲ ਰੱਖਣੀ ਆ ਤੇ ਪੰਜ ਪਿਆਰਿਆਂ ਦਾ ਜਿਹੜਾ ਹਿੱਸਾ ਵਾ ਤੁਸੀਂ ਪ੍ਰਸ਼ਾਦ ਕੱਢਣਾ ਆ ਜੀ ਉਹ ਬਰਤਨ ਦੇ ਵਿੱਚ। ਤੇ ਉਸ ਤੋਂ ਬਾਅਦ ਤੁਸੀਂ 5 ਕੁ ਮਿੰਟ ਲਈ, 1-2 ਮਿੰਟ ਲਈ ਜਾਂ ਚਾਹੇ 5 ਮਿੰਟ ਲਈ, ਜਿੰਨਾ ਤੁਹਾਡੇ ਕੋਲ ਸਮਾਂ ਹੈਗਾ, ਤੁਸੀਂ ਬੈਠ ਕੇ Waheguruji ਦਾ ਜਾਪ ਕਰੋ, ਤਾਂ ਕਿ ਤੁਸੀਂ ਬਸ ਆਹ ਕਹਿ ਕੇ ਭੋਗ ਯਾਨੀ ਲਗਾਉਣਾ ਵਾ ਕਿ ਆਪਾਂ ਪੰਜ ਪਿਆਰਿਆਂ ਦਾ ਵੀ ਹਿੱਸਾ ਕੱਢਿਆ ਆ ਜੀ ਉਹਦੇ ਵਿੱਚ, ਠੀਕ ਹੈ ਜੀ। ਤੇ ਪੰਜ ਪਿਆਰਿਆਂ ਦਾ ਜਿਹੜਾ ਆਪਾਂ ਹਿੱਸਾ ਕੱਢਿਆ ਆ, ਉਸ ਤੋਂ ਬਾਅਦ ਤੁਸੀਂ 2-3 ਮਿੰਟ ਵੇਟ ਕਰਕੇ Waheguruji ਦਾ ਜਾਪ ਕਰਨਾ। ਤੇ ਉਸ ਤੋਂ ਬਾਅਦ ਜੇ ਤਾਂ ਤੁਹਾਡੇ ਆਲੇ ਦੁਆਲੇ ਜਿੱਦਾਂ ਕੋਲ ਹੈਗੇ ਕੋਈ ਪੰਜ ਪਿਆਰੇ ਆ ਹਨਾ, ਜਿਵੇਂ ਪੂਰਾ ਅੰਮ੍ਰਿਤ ਛਕਿਆ ਹੋਇਆ ਵਾ, ਜਿਵੇਂ ਫੈਮਿਲੀ ਮੈਂਬਰਸ ਦੇ ਵਿੱਚ ਜੇ ਤਾਂ ਘਰ ਦੇ ਵਿੱਚ ਅਵੇਲੇਬਲ ਨੇ ਤਾਂ ਤੁਸੀਂ ਉਹਨਾਂ ਨੂੰ ਵੀ ਛਕਾ ਸਕਦੇ ਹੋ। ਨਹੀਂ ਤਾਂ ਜੀ ਤੁਸੀਂ ਜਿਹੜਾ ਉਹ ਪੰਜ ਪਿਆਰਿਆਂ ਦਾ ਹਿੱਸਾ ਕੱਢਿਆ ਸੀਗਾ ਤੁਸੀਂ ਉਹ ਦੁਬਾਰਾ ਦੇਗ ਦੇ ਵਿੱਚ ਐਡ ਕਰ ਲੈਣਾ ਤੇ ਉਹਨਾਂ ਨੂੰ ਪੂਰਾ ਰਲਾ ਲੈਣਾ ਆ, ਠੀਕ ਹੈ ਜੀ। ਤੇ ਉਸ ਤੋਂ ਉਪਰੰਤ ਜੀ ਫਿਰ ਤੁਸੀਂ ਹੁਕਮਨਾਮਾ ਜਿਹੜਾ ਸੁਣਨਾ ਆ, ਜਿਹੜਾ ਉੱਥੇ ਬਾਬਾ ਜੀ ਲੈਣਗੇ ਹਨਾ, ਨਾਲ ਆਪਣਾ ਪ੍ਰੋਪਰ ਸੁਣ ਕੇ ਉਸ ਤੋਂ ਬਾਅਦ ਤੁਸੀਂ ਹੁਕਮਨਾਮਾ ਸੁਣਨ ਤੋਂ ਬਾਅਦ ਜਿਹੜੀ ਤੁਸੀਂ ਦੇਗ ਵਾ ਉਹ ਆਪਣੀ ਸਾਰੇ ਫੈਮਿਲੀ ਮੈਂਬਰਸ ਦੇ ਵਿੱਚ ਤੁਸੀਂ ਵਰਤਾ ਦੇਣੀ ਆ। ਤੇ ਜਿਹੜਾ ਜਲ ਰੱਖਿਆ ਹੋਊਗਾ ਉਹਦਾ ਘਰ 'ਚ ਸਾਰੇ ਛਿੱਟਾ ਦੇਣਾ ਤੇ ਜਿਹੜਾ ਜਲ ਵਾ ਉਹ ਵੀ ਤੁਸੀਂ ਫੈਮਿਲੀ ਮੈਂਬਰਸ ਨੂੰ ਤੁਸੀਂ ਛਕਾਉਣਾ ਆ ਜੀ। ਤੇ I hope ਤੁਹਾਨੂੰ ਜਿਹੜੀ ਮੇਰੀ ਇਨਫੋਰਮੇਸ਼ਨ ਆ ਵਧੀਆ ਲੱਗੀ ਹੋਊਗੀ। ਤੇ ਬਾਕੀ ਜੀ ਜੇ ਵਧੀਆ ਲੱਗੀ ਆ ਤੇ ਪਲੀਜ਼ ਤੁਸੀਂ ਜੇ ਚੈਨਲ ਤੇ ਨਿਊ ਆਏ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰਿਓ। ਅਸੀਂ ਇਦਾਂ ਦੀਆਂ ਵੀਡੀਓਜ਼ ਲੈ ਕੇ ਤੁਹਾਡੇ ਲਈ ਆਉਂਦੇ ਆ ਜੀ। ਤੇ ਬਾਕੀ ਜੀ ਚਲੋ ਫਿਰ ਮਿਲਦੇ ਹਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸਤਿ ਸ਼੍ਰੀ ਅਕਾਲ ਜੀ।